ਮੈਂ ਉਂਗਲਾਂ ਫੜ ਕੇ ਸੀ ਤੁਰਦਾ, ਮੈਨੂੰ ਤੁਰਨਾ ਸਿਖਾਇਆ ਤੂੰ। ਚੈਨ ਬਚਪਨ ਵਿੱਚ ਨਹੀਂ ਸੀ ਆਉਂਦਾ, ਜਦ ਤੱਕ ਦੇਖਾਂ ਨਾ ਤੇਰਾ ਮੂੰਹ।
ਹਰ ਬੰਦਾ ਆਪਣੇ ਤਰੀਕੇ ਨਾਲ ਸੋਚਦਾ, ਜਿਹਨੂੰ ਜੋ ਵਧੀਆ ਲੱਗਦਾ ਉਹ ਕਰਦਾ। ਸੋ ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੁੰਦਾ, ਹਰ ਬੰਦੇ ਦੀ ਆਪਣੀ ਸੋਚ ਹੈ। ਯਾਰ ਸਾਡੇ ਫਲਾਣੇ ਦਾ ਫੋਨ ਆ ਗਿਆ, ਚਲੋ ਬਈ। ਪਰ ਇੱਕ ਸਮਾਂ ਸੀ ਭਾਜੀ, ਵਿਆਹ ਹੋਣਾ ਰਿਸ਼ਤੇਦਾਰੀ 'ਚ ਤਾਂ ਹਫ਼ਤਾ ਹਫ਼ਤਾ ਪਹਿਲਾਂ ਕੱਪੜੇ ਸਵਾ ਕੇ ਪਹੁੰਚ ਜਾਣਾ ਵੀ ਯਾਰ ਵਿਆਹ ਦੇਖਦੇ ਹਾਂ। ਅੱਜ ਦੇ ਟਾਈਮ 'ਚ ਘੜੀ ਦੀ ਘੜੀ ਭਾਜੀ, ਬਰਾਤ ਵਾਲੇ ਦਿਨ ਹੀ ਬੰਦਾ ਜਾਂਦਾ, ਸ਼ਗਨ ਫੜਾ ਕੇ ਉਸੇ ਟਾਈਮ ਵਾਪਸ। ਉਹ ਖਤਮ ਹੋ ਗਈਆਂ ਚੀਜ਼ਾਂ, ਕਿਉਂਕਿ ਪਿਆਰ ਖਤਮ ਹੋ ਗਿਆ, ਸਮਾਂ ਖਤਮ ਹੋ ਗਿਆ। ਜੇ ਸਮਾਂ ਖਤਮ ਹੋ ਗਿਆ, ਸਾਰਾ ਕੁਝ ਹੀ ਖਤਮ ਹੋ ਗਿਆ। ਜਦ ਇੱਕ ਦੂਜੇ ਲਈ ਟਾਈਮ ਹੀ ਨਹੀਂ ਹੈਗਾ ਤਾਂ ਰਿਸ਼ਤੇ ਖਤਮ ਹੋ ਗਏ।
ਦਾਦੀ ਅੰਮੀਏ ਵਰਡ ਬਹੁਤ ਬਹੁਤ ਪਹਿਲਾਂ, ਅੱਜ ਤੋਂ ਕਈ ਸਾਲ ਪਹਿਲਾਂ ਵਰਤਿਆ ਜਾਂਦਾ ਸੀ। ਕੁਝ ਲੋਕਾਂ ਨੂੰ ਅੱਜ ਅੰਮੀਏ ਦਾ ਮਤਲਬ ਵੀ ਨਹੀਂ ਪਤਾ ਹੁੰਦਾ ਵੀ ਅੰਮੀਏ ਕਿਹਨੂੰ ਕਹਿੰਦੇ, ਕਿਉਂਕਿ ਲੋਕ ਸ਼ੋਰਟ ਵਰਡ ਤੇ ਆ ਗਏ, ਮੋਮ ਔਰ ਡੈਡ।
ਵਾਪਸ ਆ ਕੇ ਗਲ ਨਾਲ ਲਾ ਮੇਰੀ, ਅੱਖ ਚੋਂ ਪਾਣੀ ਵਗੇ। ਦਾਦੀ ਅੰਮੀਏ ਮੁੜ ਕੇ ਆ ਜਾ, ਤੇਰੇ ਪੋਤੇ ਦਾ ਜੀ ਨਾ ਲੱਗੇ।
ਐਕਚੁਅਲ ਦੇ ਜਿਹੜਾ ਅੰਮੀ ਹੈ ਨਾ, ਅੰਮੀਏ ਇਸਲਾਮਿਕ ਦੇ ਵਿੱਚ ਮਾਂ ਨੂੰ ਕਿਹਾ ਜਾਂਦਾ ਅੰਮੀ। ਤਾਂ ਮਾਂ, ਵੈਸੇ ਮਾਂ ਨੂੰ ਤਾਂ ਚਾਹੇ ਮਾਂ ਕਹਿ ਲਓ, ਅੰਮੀਏ ਕਹਿ ਲਓ, ਉਹਨੂੰ ਜੋ ਮਰਜ਼ੀ ਕਹਿ ਲਓ, ਰੱਬ ਦਾ ਹੀ ਰੂਪ ਆ ਉਹ। ਤੁਸੀਂ ਪੈਦਾ ਹੋਏ ਤਾਂ ਮੈਨੂੰ ਲੱਗਦਾ ਕਿ ਅਜੇ ਮਾਂ ਵਿਚਾਰੀ ਬੈੱਡ 'ਤੇ ਹੀ ਹੁੰਦੀ ਹੈ, ਪਰ ਤੁਹਾਨੂੰ ਤੁਹਾਡੀ ਦਾਦੀ ਜਾਂ ਤੁਹਾਡੇ ਉਸ ਪਰਿਵਾਰ 'ਚੋਂ ਕੋਈ ਨਾ ਕੋਈ ਸੰਭਾਲਦਾ ਹੁੰਦਾ। ਇਹ ਉਹ ਰਿਸ਼ਤੇ ਨੇ ਜਿਨ੍ਹਾਂ ਨੂੰ ਤੁਸੀਂ ਜ਼ਿੰਦਗੀ 'ਚ ਨਹੀਂ ਕਦੇ ਭੁਲਾ ਸਕਦੇ।
ਬਿਰਧ ਆਸ਼ਰਮ ਕਹਿ ਲਓ ਜਾਂ ਵੱਖ-ਵੱਖ ਥਾਵਾਂ ਬਣੀਆਂ ਹੋਈਆਂ ਨੇ, ਨਾਲ ਰੱਖਣਾ ਤੱਕ ਪਸੰਦ ਨਹੀਂ ਕਰਦੇ, ਬੱਚਿਆਂ ਨੂੰ ਦੂਰ ਕਰ ਰਹੇ ਨੇ।
ਭਾਜੀ, ਮੈਂ ਨਾ ਇੱਕ ਚੀਜ਼ ਜ਼ਰੂਰ ਕਹਾਂਗਾ ਕਿ ਅੱਜ ਦੇ ਟਾਈਮ 'ਚ ਨਾ ਲੋਕਾਂ 'ਚ ਪੇਸ਼ੈਂਸ ਖਤਮ ਹੋ ਗਈ ਹੈ। ਪੇਸ਼ੈਂਸ ਖਤਮ ਹੋ ਗਈ ਹੈ, ਇੱਕ ਦੂਜੇ ਨੂੰ ਅਸੀਂ ਬਰਦਾਸ਼ਤ ਨਹੀਂ ਕਰਦੇ। ਮਤਲਬ ਲੋਕਾਂ ਨੂੰ ਤਾਂ ਕੀ ਕਰਨਾ ਹੈ, ਅਸੀਂ ਆਪਸ ਵਿੱਚ ਨਹੀਂ ਇੱਕ ਦੂਜੇ ਨੂੰ ਬਰਦਾਸ਼ਤ ਕਰਦੇ। ਘਰ ਦੇ ਜੇ ਚਾਰ ਮੈਂਬਰ ਨੇ, ਉਹਨਾਂ ਦਾ ਵੀ ਕਿਸੇ ਦਾ ਇੱਧਰ ਨੂੰ ਮੂੰਹ, ਕਿਸੇ ਦਾ ਉੱਧਰ ਨੂੰ ਮੂੰਹ। ਮੇਰੀ ਮਿੱਠੀ ਯਾਦ ਮੇਰੀ ਦਾਦੀ ਨਾਲ ਇਹ ਹੈ ਜੀ, ਮੇਰੀ ਦਾਦੀ ਮੈਨੂੰ ਬਹੁਤ ਪਿਆਰੀ ਸੀ, ਅੱਜ ਵੀ ਹੈ ਅਤੇ ਹਮੇਸ਼ਾ ਰਹੇਗੀ। ਮੇਰੀ ਦਾਦੀ ਨੇ, ਮੈਂ ਜਦੋਂ ਆਉਣਾ ਸਕੂਲੋਂ ਤਾਂ ਮੈਨੂੰ ਉਹਨੇ ਲੱਡੂ ਖਿਲਾਣੇ, ਉਹ ਪਤਾ ਨਹੀਂ ਹਰ ਰੋਜ਼ ਕਿੱਥੋਂ ਵੱਟਦੀ ਸੀ, ਅਤੇ ਗੁੜ ਨਾਲ ਰੋਟੀ ਮੈਂ ਮੇਰੀ ਦਾਦੀ ਦੇ ਹੱਥੋਂ ਖਾਣੀ। ਮਤਲਬ ਤੁਸੀਂ ਬਲੀਵ ਕਰਿਓ, ਜੇ ਮੈਂ ਤੁਹਾਨੂੰ ਉਸ ਸਮੇਂ 'ਚ, ਜੇ ਮੇਰੇ ਵੱਸ ਹੋਵੇ ਨਾ, ਮੈਂ ਸਮਾਂ ਤੁਹਾਡੇ ਸਾਹਮਣੇ ਲਿਆ ਕੇ ਖੜ੍ਹਾ ਕਰਦਾ।
ਵਾਪਸ ਆ ਕੇ ਗਲ ਨਾਲ ਲਾ ਮੇਰੀ, ਅੱਖ ਚੋਂ ਪਾਣੀ ਵਗੇ। ਦਾਦੀ ਅੰਮੀਏ ਮੁੜ ਕੇ ਆ ਜਾ, ਤੇਰੇ ਪੋਤੇ ਦਾ ਜੀ ਨਾ ਲੱਗੇ।
ਅੱਜ ਦੇ ਦੌਰ ਦੇ ਵਿੱਚ ਜਿੱਥੇ ਕੁਝ ਸਿੰਗਰਾਂ ਦੇ ਵੱਲੋਂ ਹਥਿਆਰਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਤਾਂ ਕੁਝ ਲੱਚਰਤਾ ਦੇ ਵੱਲ ਨੂੰ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ, ਪਰ ਉੱਥੇ ਹੀ ਕਮਲ ਖਾਨ ਦੇ ਵੱਲੋਂ ਇੱਕ ਪੁਰਾਣੇ ਸ਼ਬਦਾਂ ਅਤੇ ਪੁਰਾਣੇ ਕਲਚਰ ਨੂੰ ਲੈ ਕੇ ਇੱਕ ਨਵਾਂ ਜਿਹੜਾ ਗਾਣਾ ਹੈ ਉਹ ਲਿਆਂਦਾ ਹੈ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਕਮਲ ਖਾਨ ਜੀ ਮੌਜੂਦ ਨੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ। dainiksavera ਦੇ ਸਾਰੇ ਸਰੋਤਿਆਂ ਨੂੰ ਮੇਰਾ ਬਹੁਤ ਸਾਰਾ ਪਿਆਰ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਕਮਲ ਜੀ, ਜਿਵੇਂ ਪਹਿਲਾਂ ਕਹਿ ਕੇ ਹਟਿਆ, ਅੱਜ ਦੇ ਦੌਰ ਦੇ ਵਿੱਚ ਕੋਈ ਹਥਿਆਰਾਂ ਨੂੰ ਪ੍ਰਮੋਟ ਕਰ ਰਿਹਾ, ਕੋਈ ਕਿਸੇ ਚੀਜ਼ ਨੂੰ ਪ੍ਰਮੋਟ ਕਰ ਰਿਹਾ ਹੈ, ਤੇ ਜੇਕਰ ਸੋਸ਼ਲ ਮੀਡੀਆ 'ਤੇ ਆਪਾਂ ਦੇਖੀਏ ਤਾਂ ਲੱਚਰਤਾ ਵੱਲ ਨੂੰ ਲੋਕ ਜ਼ਿਆਦਾ ਅੱਗੇ ਵਧ ਰਹੇ ਨੇ, ਪਰ ਉਸੇ ਦਰਮਿਆਨ ਤੁਹਾਡੇ ਵੱਲੋਂ ਇੱਕ ਗੀਤ ਲਿਆਂਦਾ ਗਿਆ ਜਿਹਦੇ ਵਿੱਚ ਪੁਰਾਣੇ ਸ਼ਬਦਾਂ ਦਾ ਜ਼ਿਕਰ ਕੀਤਾ ਗਿਆ, ਪੁਰਾਣੇ ਕਲਚਰ ਦਾ ਜ਼ਿਕਰ ਕੀਤਾ ਗਿਆ। ਇਹ ਦਿਮਾਗ ਦੇ ਵਿੱਚ ਕਿਵੇਂ ਆਇਆ?
ਭਾਜੀ ਦੇਖੋ, ਹਰ ਫੁੱਲ ਦੀ ਆਪਣੀ ਮਹਿਕ ਹੈ, ਹਰ ਬੰਦਾ ਆਪਣੇ ਤਰੀਕੇ ਨਾਲ ਸੋਚਦਾ, ਜਿਹਨੂੰ ਜੋ ਵਧੀਆ ਲੱਗਦਾ ਉਹ ਕਰਦਾ। ਸੋ ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੁੰਦਾ, ਹਰ ਬੰਦੇ ਦੀ ਆਪਣੀ ਸੋਚ ਹੈ। ਤਾਂ ਮੈਨੂੰ ਇਹ ਲੱਗਦਾ ਕਿ ਮੇਰੇ ਜ਼ਿਹਨ ਦੇ ਵਿੱਚ ਇੱਕ ਇਹ ਚੀਜ਼ ਆਈ ਹੈ ਕਿ ਮੈਨੂੰ ਲੱਗਦਾ ਕਿ ਇਸ ਸਬਜੈਕਟ ਦੇ ਉੱਤੇ ਕੋਈ ਗਾਣਾ ਮੈਂ ਸੁਣਿਆ ਨਹੀਂ ਮੇਰੇ ਹਿਸਾਬ ਨਾਲ, ਅਤੇ ਮੈਨੂੰ ਲੱਗਦਾ ਕਿ ਇਸ ਸਬਜੈਕਟ ਦੇ ਉੱਤੇ ਗਾਣਾ ਕਰਨਾ ਚਾਹੀਦਾ ਸੀ, because ਇਹ ਸਬਜੈਕਟ ਮੇਰੇ ਦਿਲ ਦੇ ਬਹੁਤ ਨੇੜੇ ਸੀ, ਕਿਉਂਕਿ ਮੇਰੀ ਆਪਣੀ ਅਟੈਚਮੈਂਟ ਸੀ ਦਾਦੀ ਨਾਲ ਬਹੁਤ ਜ਼ਿਆਦਾ। ਸੋ ਕਿਉਂਕਿ ਆਪਾਂ punjabi ਲੋਕ ਹਾਂ, ਆਪਾਂ ਇਮੋਸ਼ਨਲ ਲੋਕ ਹਾਂ, ਅਤੇ ਮੈਨੂੰ ਇੱਦਾਂ ਲੱਗਦਾ ਕਿ ਜਿਹੜੇ ਇਹ ਰਿਸ਼ਤੇ ਨੇ, ਇਹਨਾਂ ਰਿਸ਼ਤਿਆਂ ਤੋਂ ਉੱਪਰ ਆਪਾਂ ਨੂੰ ਕੁਛ ਵੀ ਨਹੀਂ ਲੱਗਦਾ। ਮੈਨੂੰ ਲੱਗਦਾ ਕਿ ਸਾਡੇ ਲਈ ਅੱਜ ਵੀ ਉਹ ਰਿਸ਼ਤੇ ਮਤਲਬ ਇਹ ਹੋ ਜਾਂਦੇ ਨੇ, ਯਾਰ ਸਾਡੇ ਫਲਾਣੇ ਦਾ ਫੋਨ ਆ ਗਿਆ, ਚਲੋ ਬਈ। ਪਰ ਇੱਕ ਸਮਾਂ ਸੀ ਭਾਜੀ, ਵਿਆਹ ਹੋਣਾ ਰਿਸ਼ਤੇਦਾਰੀ 'ਚ ਤਾਂ ਹਫ਼ਤਾ ਹਫ਼ਤਾ ਪਹਿਲਾਂ ਕੱਪੜੇ ਸਵਾ ਕੇ ਪਹੁੰਚ ਜਾਣਾ ਵੀ ਯਾਰ ਵਿਆਹ ਦੇਖਦੇ ਹਾਂ। ਅੱਜ ਦੇ ਟਾਈਮ 'ਚ ਘੜੀ ਦੀ ਘੜੀ ਭਾਜੀ, ਬਰਾਤ ਵਾਲੇ ਦਿਨ ਹੀ ਬੰਦਾ ਜਾਂਦਾ, ਸ਼ਗਨ ਫੜਾ ਕੇ ਉਸੇ ਟਾਈਮ ਵਾਪਸ। ਉਹ ਖਤਮ ਹੋ ਗਈਆਂ ਚੀਜ਼ਾਂ, ਕਿਉਂਕਿ ਪਿਆਰ ਖਤਮ ਹੋ ਗਿਆ, ਸਮਾਂ ਖਤਮ ਹੋ ਗਿਆ। ਜੇ ਸਮਾਂ ਖਤਮ ਹੋ ਗਿਆ, ਸਾਰਾ ਕੁਝ ਹੀ ਖਤਮ ਹੋ ਗਿਆ। ਜਦ ਇੱਕ ਦੂਜੇ ਲਈ ਟਾਈਮ ਹੀ ਨਹੀਂ ਹੈਗਾ ਤਾਂ ਰਿਸ਼ਤੇ ਖਤਮ ਹੋ ਗਏ। ਸੋ ਮੈਨੂੰ ਇਹ ਲੱਗਦਾ ਕਿ ਉਹ ਇਹਨਾਂ ਰਿਸ਼ਤਿਆਂ ਨੂੰ ਜਿੰਦਾ ਰੱਖਣ ਲਈ ਸਾਨੂੰ ਇੱਕ ਦੂਜੇ ਨੂੰ ਅੱਜ ਵੀ ਟਾਈਮ ਦੇਣਾ ਚਾਹੀਦਾ।
ਕਮਲ ਜੀ, ਦੋ ਲਾਈਨਾਂ ਗਾ ਕੇ ਸੁਣਾ ਦਿਓ ਪਹਿਲਾਂ।
ਬਿਲਕੁਲ ਜੀ। ਮੈਂ ਉਂਗਲਾਂ ਫੜ ਕੇ ਸੀ ਤੁਰਦਾ, ਮੈਨੂੰ ਤੁਰਨਾ ਸਿਖਾਇਆ ਤੂੰ। ਚੈਨ ਬਚਪਨ ਵਿੱਚ ਨਹੀਂ ਸੀ ਆਉਂਦਾ, ਜਦ ਤੱਕ ਦੇਖਾਂ ਨਾ ਤੇਰਾ ਮੂੰਹ। ਵਾਪਸ ਆ ਕੇ ਗਲ ਨਾਲ ਲਾ ਮੇਰੀ, ਅੱਖ ਚੋਂ ਪਾਣੀ ਵਗੇ। ਦਾਦੀ ਅੰਮੀਏ ਮੁੜ ਕੇ ਆ ਜਾ, ਤੇਰੇ ਪੋਤੇ ਦਾ ਜੀ ਨਾ ਲੱਗੇ।
ਕਮਲ ਜੀ, ਅੱਜ ਦੇ ਦੌਰ ਦੇ ਵਿੱਚ ਕੋਈ ਪਿਓ ਵਰਡ ਯੂਜ਼ ਕਰ ਰਿਹਾ, ਕੋਈ ਮਾਂ ਕਰ ਰਿਹਾ, ਕੋਈ ਮਸ਼ੂਕ ਕਰ ਰਿਹਾ, ਕੋਈ ਕੁਛ ਕੁਛ ਕਰ, ਅਲੱਗ ਅਲੱਗ ਵਰਡ ਯੂਜ਼ ਕਰਦੇ, ਪਰ ਤੁਹਾਡੀ ਉਹ ਦਾਦੀ ਅੰਮੀਏ, ਅੰਮੀਏ ਵਰਡ ਬਹੁਤ ਪੁਰਾਣਾ ਹੈ, ਜੇ ਮੈਂ ਗਲਤ ਨਹੀਂ ਤਾਂ।
ਸੌਰੀ, ਕੀ ਕਹਿ ਰਹੇ ਸੀ?
ਦਾਦੀ ਅੰਮੀਏ ਵਰਡ ਬਹੁਤ ਬਹੁਤ ਪਹਿਲਾਂ, ਅੱਜ ਤੋਂ ਕਈ ਸਾਲ ਪਹਿਲਾਂ ਵਰਤਿਆ ਜਾਂਦਾ ਸੀ। ਕੁਝ ਲੋਕਾਂ ਨੂੰ ਅੱਜ ਅੰਮੀਏ ਦਾ ਮਤਲਬ ਵੀ ਨਹੀਂ ਪਤਾ ਹੁੰਦਾ ਵੀ ਅੰਮੀਏ ਕਿਹਨੂੰ ਕਹਿੰਦੇ, ਕਿਉਂਕਿ ਲੋਕ ਸ਼ੋਰਟ ਵਰਡ 'ਤੇ ਆ ਗਏ, ਮੋਮ ਔਰ ਡੈਡ 'ਤੇ।
ਮੈਂ ਉਹੀ ਦੱਸਣ ਲੱਗਿਆ ਜੀ, ਮੋਸਟਲੀ ਐਕਚੁਅਲ ਦੇ ਜਿਹੜਾ ਅੰਮੀ ਹੈ ਨਾ, ਅੰਮੀਏ ਇਸਲਾਮਿਕ ਦੇ ਵਿੱਚ ਮਾਂ ਨੂੰ ਕਿਹਾ ਜਾਂਦਾ ਅੰਮੀ। ਤਾਂ ਮਾਂ, ਵੈਸੇ ਮਾਂ ਨੂੰ ਤਾਂ ਚਾਹੇ ਮਾਂ ਕਹਿ ਲਓ, ਅੰਮੀਏ ਕਹਿ ਲਓ, ਉਹਨੂੰ ਜੋ ਮਰਜ਼ੀ ਕਹਿ ਲਓ, ਰੱਬ ਦਾ ਹੀ ਰੂਪ ਆ ਉਹ। ਸੋ ਇਹ ਜਿਹੜੇ ਵਰਡਸ ਨੇ ਭਾਜੀ, ਇਹਨਾਂ ਵਰਡਸ ਦੀ ਨਾ ਵੈਲਿਊ ਹੈ।
ਦਾਦੀ ਮਤਲਬ ਇੱਕ ਮੂੰਹ ਭਰਦਾ ਬੰਦੇ ਦਾ ਗੱਲ ਕਰਦਾ ਕਿ ਦਾਦੀ ਦੀ ਗੱਲ ਹੋ ਰਹੀ ਹੈ, ਮਾਂ ਦੀ ਗੱਲ ਹੋ ਰਹੀ ਹੈ, ਪਿਓ ਦੀ ਗੱਲ ਹੋ ਰਹੀ ਹੈ। ਸੋ ਇਹ ਜਿਹੜੇ ਬਾਕੀ ਤੁਸੀਂ ਆਪਾਂ ਗੱਲ ਕਰਦੇ ਨਾ ਵੀ ਹਰ ਰਿਸ਼ਤੇ ਦੀ ਆਪਣੀ ਇੱਕ ਅਹਿਮੀਅਤ ਹੈ, ਹਰ ਰਿਸ਼ਤੇ ਦੀ ਇੱਕ ਆਪਣੀ ਖਾਸੀਅਤ ਹੁੰਦੀ ਹੈ, ਪਰ ਇਹ ਰਿਸ਼ਤੇ ਉੱਦਾਂ ਦੇ ਨੇ ਕਿ ਤੁਸੀਂ ਪੈਦਾ ਹੋਏ ਤਾਂ ਮੈਨੂੰ ਲੱਗਦਾ ਕਿ ਅਜੇ ਮਾਂ ਵਿਚਾਰੀ ਬੈੱਡ 'ਤੇ ਹੀ ਹੁੰਦੀ ਹੈ, ਪਰ ਤੁਹਾਨੂੰ ਤੁਹਾਡੀ ਦਾਦੀ ਜਾਂ ਤੁਹਾਡੇ ਉਸ ਪਰਿਵਾਰ 'ਚੋਂ ਕੋਈ ਨਾ ਕੋਈ ਸੰਭਾਲਦਾ ਹੁੰਦਾ। ਇਹ ਉਹ ਰਿਸ਼ਤੇ ਨੇ ਜਿਨ੍ਹਾਂ ਨੂੰ ਤੁਸੀਂ ਜ਼ਿੰਦਗੀ 'ਚ ਨਹੀਂ ਕਦੇ ਭੁਲਾ ਸਕਦੇ।
ਤੋਂ ਪਹਿਲਾਂ ਗੋਦ 'ਚ ਲੈਣ ਵਾਲੇ ਦਾਦੀ ਹੁੰਦੇ।
ਹਾਂ, ਬਿਲਕੁਲ ਜੀ, ਬਿਲਕੁਲ। ਉਹ ਪਿਆਰ ਬਹੁਤ ਖਾਸ ਖਾਸ ਮਾਇਨੇ ਰੱਖਦਾ।
ਤੇ ਅੱਜ ਦੇ ਦੌਰ ਦੀ ਜੇਕਰ ਗੱਲ ਕਰੀਏ ਤਾਂ ਅੱਜ ਅਸੀਂ ਅਕਸਰ ਦੇਖਦੇ ਹਾਂ, ਆਪਣੀ ਸੁਸਾਇਟੀ 'ਚ ਦੇਖੀਏ ਤਾਂ ਸਾਡੀ ਸੁਸਾਇਟੀ ਦੇ ਵਿੱਚ ਵੀ ਕੁਝ ਲੋਕ ਅਜਿਹੇ ਨੇ ਜੋ ਸਾਡੇ ਨੀਅਰ ਵੀ ਹੋਣਗੇ, ਜੋ ਆਪਣੇ ਦਾਦਾ ਦਾਦੀ ਨੂੰ ਬਾਹਰ ਬਿਰਧ ਆਸ਼ਰਮ ਕਹਿ ਲਓ ਜਾਂ ਵੱਖ-ਵੱਖ ਥਾਵਾਂ ਬਣੀਆਂ ਹੋਈਆਂ ਨੇ, ਨਾਲ ਰੱਖਣਾ ਤੱਕ ਪਸੰਦ ਨਹੀਂ ਕਰਦੇ, ਬੱਚਿਆਂ ਨੂੰ ਦੂਰ ਕਰਦੇ ਨੇ।
ਭਾਜੀ, ਮੈਂ ਨਾ ਇੱਕ ਚੀਜ਼ ਜ਼ਰੂਰ ਕਹਾਂਗਾ ਕਿ ਅੱਜ ਦੇ ਟਾਈਮ 'ਚ ਨਾ ਲੋਕਾਂ 'ਚ ਪੇਸ਼ੈਂਸ ਖਤਮ ਹੋ ਗਈ ਹੈ, ਪੇਸ਼ੈਂਸ ਖਤਮ ਹੋ ਗਈ ਹੈ। ਇੱਕ ਦੂਜੇ ਨੂੰ ਅਸੀਂ ਬਰਦਾਸ਼ਤ ਨਹੀਂ ਕਰਦੇ। ਮਤਲਬ ਲੋਕਾਂ ਨੂੰ ਤਾਂ ਕੀ ਕਰਨਾ ਹੈ, ਅਸੀਂ ਆਪਸ ਵਿੱਚ ਨਹੀਂ ਇੱਕ ਦੂਜੇ ਨੂੰ ਬਰਦਾਸ਼ਤ ਕਰਦੇ। ਘਰ ਦੇ ਜੇ ਚਾਰ ਮੈਂਬਰ ਨੇ, ਉਹਨਾਂ ਦਾ ਵੀ ਕਿਸੇ ਦਾ ਇੱਧਰ ਨੂੰ ਮੂੰਹ, ਕਿਸੇ ਦਾ ਉੱਧਰ ਨੂੰ ਮੂੰਹ। ਸੋ ਮੈਨੂੰ ਇਹ ਲੱਗਦਾ ਕਿ ਯਾਰ ਕਿਤੇ ਨਾ ਕਿਤੇ ਨਾ ਸਾਡੀ ਮਾਨਸਿਕਤਾ ਜਿਹੜੀ ਸਾਡੀ ਹਾਲਾਤ ਨੇ ਉਹ ਖਰਾਬ ਹੁੰਦੇ ਜਾ ਰਹੇ ਨੇ। ਉਹਦਾ ਕਾਰਨ ਜੋ ਮੈਨੂੰ ਲੱਗਦਾ, ਉਹਦਾ ਕਾਰਨ ਭਾਜੀ ਇਹ ਹੈ ਕਿ ਅਸੀਂ ਆਪਣੀ ਜ਼ਿੰਦਗੀ ਉਈਓ ਬਿਜ਼ੀ ਕਰ ਲਈ, ਨਜਾਇਜ਼ ਹੀ ਬਿਜ਼ੀ ਕਰ ਲਈ, ਵੀ ਪਤਾ ਨਹੀਂ ਐਡੇ ਅਸੀਂ ਕਿੱਡੇ ਬਿਲ ਕਲਿੰਟਨ ਬਣ ਗਏ, ਪਤਾ ਨਹੀਂ ਵੀ ਕਿਹੜੇ ਕੰਮਾਂ 'ਚ ਪੈ ਗਏ ਵੀ ਅਸੀਂ ਆਪਣੇ ਲਈ ਟਾਈਮ ਹੀ ਨਹੀਂ ਯਾਰ, ਹੈ ਨਾ। ਸੋ ਮੈਨੂੰ ਲੱਗਦਾ ਕਿ ਚਲੋ ਚਾਹੇ ਤੁਸੀਂ 2 ਦਿਨ ਦਵੋ, 3 ਦਿਨ ਦਵੋ, ਤੀਜੇ ਦਿਨ ਮਿਲੋ, ਪਰ ਐਟਲੀਸਟ ਜਿਹੜਾ ਟਾਈਮ ਉਹ ਦਵੋ, ਆਪਣੀ ਫੈਮਿਲੀ ਨੂੰ ਟਾਈਮ ਦਿਓ, ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਟਾਈਮ ਦਿਓ।
ਕਮਲ ਜੀ, ਅੱਜ ਦਾ ਸੋਸ਼ਲ ਮੀਡੀਆ ਦਾ ਯੁੱਗ ਹੈ। ਅੱਜ ਕੱਲ੍ਹ ਤੁਸੀਂ ਸੋਸ਼ਲ ਮੀਡੀਆ 'ਤੇ, YouTube 'ਤੇ, Facebook 'ਤੇ ਕੁਝ ਵੀ ਪੁੱਠਾ ਸਿੱਧਾ ਕੁਝ ਕੰਟੈਂਟ ਪਾ ਦਿਓ ਤਾਂ ਉਹਦੇ ਮਿਲੀਅਨ ਵਿਊ ਹੋ ਜਾਣਗੇ ਮਿੰਟਾਂ ਦੇ ਵਿੱਚ। ਪਰ ਉੱਥੇ ਜੇਕਰ ਕੁਝ ਲੋਕ ਚੰਗੀਆਂ ਚੀਜ਼ਾਂ ਲੈ ਕੇ ਆਉਂਦੇ ਨੇ, ਜਿਵੇਂ ਹੁਣ ਤੁਹਾਡੇ ਵੱਲੋਂ ਦਾਦੀ ਅੰਮੀ ਗੀਤ ਲਿਆਂਦਾ ਗਿਆ, ਤੁਹਾਨੂੰ ਪ੍ਰਮੋਸ਼ਨ ਕਰਨ ਦੀ ਕੀ ਲੋੜ ਪੈ ਗਈ?
ਦੇਖੋ ਭਾਜੀ, ਇਹ ਤੋਂ ਬੜੀ ਮੈਂ ਉਹੀ ਗੱਲ, ਮੈਂ ਉਹ ਇੱਕ ਭਾਜੀ ਸੀਗੇ, ਉਹਨਾਂ ਨੇ ਬੜਾ ਸੋਹਣਾ ਸਵਾਲ ਕੀਤਾ ਸੀ ਕਿ ਜੇ ਚੰਗੇ ਗਾਣਿਆਂ ਨੂੰ ਪ੍ਰਮੋਸ਼ਨ ਦੀ ਲੋੜ ਪੈ ਗਈ ਤੇ ਇਹ ਤੋਂ ਵੱਡੀ ਮਾੜੀ ਗੱਲ ਕਿਹੜੀ ਹੋ ਸਕਦੀ ਹੈ। ਇੱਕ ਸਮਾਂ ਆਉਂਦਾ ਸੀ, ਗਾਣਾ ਆਇਆ, ਉਸ ਟਾਈਮ ਟੇਪ ਰਿਕਾਰਡਸ ਹੁੰਦੀਆਂ ਸੀ, ਉਹ 'ਚ ਗਾਣਾ ਚੱਲਿਆ, ਵਾਹ ਜੀ ਵਾਹ, ਫਲਾਣੇ ਬੰਦੇ ਦਾ ਗਾਣਾ ਚੱਲ ਗਿਆ ਜੀ, ਐਡੇ ਐਡੇ ਰਸ਼ 'ਚ ਗਾਣੇ ਚੱਲ ਜਾਣੇ ਸੀ, ਹੈ ਨਾ। ਜੇ ਚੰਗੇ ਗਾਣਿਆਂ ਨੂੰ ਵੀ ਪ੍ਰਮੋਟ ਕਰਨ ਦੀ ਲੋੜ ਪੈ ਰਹੀ ਹੈ ਭਾਜੀ, ਤਾਂ ਫਿਰ it means ਕਿਤੇ ਨਾ ਕਿਤੇ ਬਹੁਤ ਕਮੀਆਂ ਸਾਡੇ 'ਚ, ਵੀ ਅਸੀਂ ਸ਼ਾਇਦ ਚੰਗੀ ਚੀਜ਼ ਨੂੰ ਲੋਕਾਂ ਤੱਕ ਲੈ ਕੇ ਨਹੀਂ ਆ ਪਾ ਰਹੇ, ਜਾਂ ਲੋਕ ਸਾਡਾ ਸਾਥ ਨਹੀਂ ਦੇਣਾ ਚਾਹ ਰਹੇ, ਵੀ ਉਹ ਚੀਜ਼ ਨੂੰ ਸੁਣਨਾ ਨਹੀਂ ਚਾਹ ਰਹੇ। ਸੋ ਮੇਰੇ ਤੁਸੀਂ ਵੱਡੇ ਹੋ, ਮੇਰੇ ਤੋਂ ਛੋਟੇ ਹੋਣਗੇ ਜਿਹੜੇ ਮੇਰੇ ਹਮ ਉਮਰ ਨੇ, ਜਿਹੜੇ ਸਾਡੇ ਵੱਡੇ ਨੇ ਸਤਿਕਾਰਯੋਗ, ਮੈਂ ਬੇਨਤੀ ਉਹਨਾਂ ਦੇ ਚਰਨਾਂ 'ਚ ਇਹੀ ਪਾਉਣਾ ਕਿ ਆਪਾਂ ਚੰਗੀਆਂ ਚੀਜ਼ਾਂ ਸੁਣੀਏ, ਚੰਗੇ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੀਏ। ਸੁਣੋ, ਗਾਣੇ ਗਾਣੇ ਹੀ ਹੁੰਦੇ ਨੇ ਭਾਜੀ। ਜੇ ਕਿਸੇ ਨੇ ਹਥਿਆਰ ਦੀ ਗੱਲ ਕੀਤੀ ਹੈ ਨਾ ਗਾਣੇ ਦੇ ਵਿੱਚ, ਉਹ ਸਿਰਫ ਗਾਣੇ ਤੱਕ ਹੀ ਸੀਮਿਤ ਹੈ। ਪਰਸਨਲ ਲਾਈਫ ਦੇ ਵਿੱਚ you know that ਆਪਾਂ ਸਾਰੇ ਪਰਿਵਾਰ 'ਚ ਰਹਿਣ ਵਾਲੇ ਹਾਂ, ਪਰਿਵਾਰਾਂ ਵਾਲੇ ਹਾਂ ਭਾਜੀ, ਇਹ ਆਮ ਬੰਦੇ ਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਜਿਹਦੀ ਇੱਕ ਛਵੀ ਇੰਨੀ ਖੂਬਸੂਰਤ ਹੋਵੇ, ਜਿਹਦੀ ਗੱਲ ਕਰਨ 'ਚ ਇੰਨਾ ਤਹਿਜ਼ੀਬ ਹੋਵੇ, ਉਹਨੂੰ ਹਥਿਆਰ ਦੀ ਕੀ ਲੋੜ ਪੈ ਗਈ?
ਹੈ ਨਾ? ਤੁਹਾਡੇ ਮੈਨੂੰ ਲੱਗਦਾ ਕਿ ਮਾਲਕ ਨੇ ਹਥਿਆਰ ਤੁਹਾਡੀ ਸੇਫਟੀ ਲਈ ਹੈ, ਨਾ ਕਿ ਲੋਕਾਂ ਨੂੰ ਡਰਾਉਣ ਲਈ, ਨਾ ਕਿ ਤੁਸੀਂ ਉਹਨੂੰ ਇਹ ਕਹੋ ਵੀ ਮੈਂ ਫਲਾਣਾ ਚੱਕ ਦੂੰ, ਇਹ ਕਰ ਦੂੰ, ਉਹ ਕਰ ਦੂੰ। ਉਹ it's a safety. ਉਹ ਜੇ ਬਣੇ ਨੇ ਤਾਂ ਉਹ ਕੋਈ ਮਾਲਕ ਨੇ ਕੋਈ ਉਹਦੀ ਰਿਧੀ ਸਿੱਧੀ, ਉਹਦੀ ਸਿਸਟਮ ਕੋਈ ਬਣਾਇਆ ਵੀ ਉਹ ਜਿਸ ਟਾਈਮ ਉਹਨੇ ਚੀਜ਼ ਨੇ ਕੰਮ ਕਰਨਾ, ਉਹਨੇ ਉਸ ਟਾਈਮ ਹੀ ਕਰਨਾ। ਪਰ ਮੈਨੂੰ ਲੱਗਦਾ ਕਿ ਕਈ ਸਮੇਂ ਇੱਦਾਂ ਦੇ ਵੀ ਹੁੰਦੇ ਨੇ ਕਿ ਬੰਦਾ ਇੱਕ ਜ਼ੁਬਾਨ ਨਾਲ ਹੀ ਨਿਕਲ ਜਾਂਦਾ। ਤਾਂ ਸਮਝਦਾਰੀ ਬਹੁਤ ਮੈਟਰ ਕਰਦੀ ਹੈ, ਪਰ ਗਾਣਿਆਂ ਨੂੰ ਗਾਣਿਆਂ ਤੱਕ ਸੀਮਿਤ ਰੱਖੋ, ਉਹਨੂੰ ਇੱਦਾਂ ਨਾ ਲਵੋ ਵੀ ਯਾਰ ਪਤਾ ਨਹੀਂ ਮੈਂ ਅੱਜ ਕੋਈ ਗਾਣਾ ਸੁਣ ਲਾਂ ਤਾਂ ਮੈਂ ਸੋਚਾਂ ਜੀ ਮੈਂ ਅੱਜ ਹੀ ਫਟਾਫਟ ਥਾਰ ਕਢਾ ਕੇ ਲਿਆਵਾਂ, ਘਰ ਦੇ ਬਾਪੂ ਦੇ ਗਲ 'ਚ ਗੁੱਠਾ ਦੇ ਦਾਂ, ਹਾਂਜੀ, ਅਤੇ ਮੈਂ ਇਹ ਕਰਾਂ, ਮੈਂ ਉਹ ਕਰਾਂ। ਸੋ ਉਹ ਚੀਜ਼ਾਂ ਨਹੀਂ।
ਕਮਲ ਜੀ, ਇੰਟਰਵਿਊ ਖਤਮ ਕਰਾਂਗੇ, ਇੱਕ ਆਖਰੀ ਸਵਾਲ ਹੈ ਮੇਰਾ, ਤੁਹਾਡੀ ਕੋਈ ਮਿੱਠੀ ਯਾਦ ਤੁਹਾਡੀ ਦਾਦੀ ਉਹਨਾਂ ਨਾਲ ਜਿਹੜੀ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੋ?
ਮੇਰੀ ਮਿੱਠੀ ਯਾਦ ਮੇਰੀ ਦਾਦੀ ਨਾਲ ਇਹ ਹੈ ਜੀ, ਮੇਰੀ ਦਾਦੀ ਮੈਨੂੰ ਬਹੁਤ ਪਿਆਰੀ ਸੀ, ਅੱਜ ਵੀ ਹੈ ਅਤੇ ਹਮੇਸ਼ਾ ਰਹੇਗੀ। ਮੇਰੀ ਦਾਦੀ ਨੇ ਮੈਂ ਜਦੋਂ ਆਉਣਾ ਸਕੂਲੋਂ ਤਾਂ ਮੈਨੂੰ ਉਹਨੇ ਲੱਡੂ ਖਿਲਾਣੇ, ਉਹ ਪਤਾ ਨਹੀਂ ਹਰ ਰੋਜ਼ ਕਿੱਥੋਂ ਵੱਟਦੀ ਸੀ, ਅਤੇ ਗੁੜ ਨਾਲ ਰੋਟੀ ਮੈਂ ਮੇਰੀ ਦਾਦੀ ਦੇ ਹੱਥੋਂ ਖਾਣੀ। ਮਤਲਬ ਤੁਸੀਂ ਬਲੀਵ ਕਰਿਓ, ਜੇ ਮੈਂ ਤੁਹਾਨੂੰ ਉਸ ਸਮੇਂ 'ਚ, ਜੇ ਮੇਰੇ ਵੱਸ ਹੋਵੇ ਨਾ, ਮੈਂ ਸਮਾਂ ਤੁਹਾਡੇ ਸਾਹਮਣੇ ਲੈ ਕੇ ਖੜ੍ਹਾ ਕਰਦਾ, ਤਾਂ ਜਿਹੜੇ ਕੱਚੇ ਮਿੱਟੀ ਦੇ ਘਰ ਹੁੰਦੇ ਸੀ, ਮਤਲਬ ਇੰਨੀ ਕੁ ਉਹਨਾਂ ਨੂੰ ਸਫਾਈ ਪਸੰਦ ਸੀ ਕਿ ਤੁਸੀਂ ਉੱਥੋਂ ਚੌਲ ਚੁੱਕ ਕੇ ਖਾ ਲਓ ਚਾਹੇ, ਮਤਲਬ ਇੰਨੇ ਕੁ ਸਫਾਈ ਰੱਖਦੇ ਸੀ ਘਰ ਦੇ ਵਿੱਚ, ਔਰ ਉਸ ਘਰਾਂ 'ਚ ਦਿਲ ਲੱਗਦਾ ਸੀ ਭਾਜੀ। ਅੱਜ ਦੇ ਟਾਈਮ 'ਚ ਬਹੁਤ ਸਾਰੀਆਂ ਚੀਜ਼ਾਂ ਨੇ, ਮੇਰੇ ਅੰਦਰ ਨਾ ਇੱਕ ਕਿਤੇ ਨਾ ਕਿਤੇ ਉਦਾਸੀਪਣ ਰਹਿੰਦੀ ਇਸ ਚੀਜ਼ ਦੀ ਵੀ ਯਾਰ ਅਸੀਂ ਆਉਣ ਵਾਲੇ ਟਾਈਮ 'ਚ ਕਿੱਥੇ ਹੋਵਾਂਗੇ, ਕਿੱਥੇ ਖੜਾਂਗੇ। ਮੇਰਾ ਇੱਕ ਸੁਪਨਾ ਭਾਜੀ, ਮੈਂ ਬਹੁਤ ਜਲਦੀ ਪੂਰਾ ਕਰੂੰਗਾ। ਮੈਂ ਕੋਈ ਜਗ੍ਹਾ ਜਿਹੀ ਬਣਾ ਕੇ ਮੈਂ ਉੱਥੇ ਘਰ ਬਣਾਉਣਾ, ਕੱਚਾ ਕੱਚਾ ਘਰ ਬਣਾਉਣਾ।
ਕੱਚਾ ਘਰ। ਲੋਕ ਮਹਿਲਾਂ ਤੱਕ ਪਹੁੰਚ ਰਹੇ ਨੇ, ਤੁਸੀਂ ਮਹਿਲਾਂ ਤੋਂ ਕੱਚੇ ਘਰਾਂ ਤੱਕ ਆ ਰਹੇ।
ਮੈਂ ਉਹ ਕੱਚਾ ਘਰ ਬਣਾਉਣਾ ਭਾਜੀ। ਰੱਬ ਨੇ ਮਹਿਲ ਵੀ ਦੇ ਤੇ, ਬਹੁਤ ਕੁਛ ਦੇ ਦੇਣਾ, ਦੇ ਵੀ ਰਿਹਾ, ਪਰ ਮੇਰੀ ਸੈਟਿਸਫੈਕਸ਼ਨ ਆ, ਮੇਰਾ ਸਕੂਨ ਉੱਥੇ ਆ। ਚਾਹੇ ਮੈਂ ਆਪਣੇ ਹਫ਼ਤੇ ਬਾਅਦ ਜਾਵਾਂ, ਤਾਂ ਮਹੀਨੇ ਬਾਅਦ ਜਾਵਾਂ, ਪਰ ਮੈਂ ਉਸ ਘਰ ਦੇ ਵਿੱਚ ਥੋੜ੍ਹਾ ਟਾਈਮ ਸਪੈਂਡ ਕਰਿਆ ਕਰਾਂ।
ਜਦੋਂ ਅੱਜ ਵੀ ਗੱਲਾਂ ਯਾਦ ਕਰਦੇ ਹੋ ਤਾਂ ਦਿਮਾਗ 'ਚ ਜਦੋਂ ਅੱਖਾਂ ਬੰਦ ਕਰਦੇ ਹੋ, ਪੁਰਾਣੀਆਂ ਤਸਵੀਰਾਂ ਘੁੰਮਦੀਆਂ ਸਾਹਮਣੇ ਆ ਜਾਂਦੀਆਂ ਨੇ?
ਬਿਲਕੁਲ ਭਾਜੀ, ਬਿਲਕੁਲ, ਕਿਉਂ ਨਹੀਂ ਆਉਂਦੀਆਂ। ਦੇਖੋ, ਉਹ ਬੰਦਾ ਹੀ ਕਿਹੜਾ ਜਿਹੜਾ ਆਪਣਾ ਅਤੀਤ ਭੁੱਲ ਗਿਆ? ਬੰਦਾ ਥੋੜ੍ਹੀ ਆ ਉਹ ਜਿਹੜਾ ਆਪਣੀ ਪਿਛੋਕੜ ਭੁੱਲ ਗਿਆ ਕਿ ਮੈਂ ਕਿੱਥੋਂ ਉੱਠਿਆ। ਮੈਂ ਅੱਜ ਕਹਾਂ ਵੀ ਜੀ ਮੈਂ ਕਮਲ ਖਾਨ ਬਣ ਗਿਆ ਤਾਂ ਮੈਂ ਕੋਈ ਬਹੁਤ ਵੱਡੀ ਸ਼ੈ ਬਣ ਗਿਆ? ਇਨਸਾਨ ਹੀ ਆ। ਕਲਾਕਾਰ ਤਾਂ ਜਦੋਂ ਮੈਂ ਸਟੇਜ 'ਤੇ ਉਦੋਂ ਆ, ਉਹ ਤੋਂ ਥੱਲੇ ਤਾਂ ਮੈਂ ਇਨਸਾਨ ਹੀ ਆ, ਤੇ ਇਨਸਾਨ ਹੀ ਬਣ ਕੇ ਰਹਿਣਾ ਚਾਹੀਦਾ। ਮੈਨੂੰ ਇਹ ਲੱਗਦਾ ਕਿ ਇਨਸਾਨੀਅਤ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਬਹੁਤ ਬਹੁਤ ਸ਼ੁਕਰੀਆ।
ਬਿਲਕੁਲ, ਇਹ ਸਨ ਕਮਲ ਖਾਨ, ਜਿਨ੍ਹਾਂ ਦੇ ਵੱਲੋਂ ਦਾਦੀ ਅੰਮੀਏ ਗੀਤ ਹੈ ਜੋ ਲਿਆਂਦਾ ਗਿਆ, ਜਿਸ ਦੀ ਪ੍ਰਮੋਸ਼ਨ ਕਰਨ ਲਈ ਅੱਜ ਪਹੁੰਚੇ ਨੇ। ਔਰ ਨਾਲ ਦੀ ਨਾਲ ਅਸੀਂ ਵੀ ਅਪੀਲ ਜ਼ਰੂਰ ਕਰਾਂਗੇ ਕਿ ਇਹ ਗਾਣਾ ਜਿਹੜਾ ਕਿ ਤੁਸੀਂ ਸੁਣਿਓ ਜ਼ਰੂਰ, ਤਾਂ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਗਾਣੇ ਦੇ ਵਿੱਚ ਉਹਨਾਂ ਨੇ ਆਪਦੇ ਜਜ਼ਬਾਤ ਨੇ ਉਹ ਸਾਂਝੇ ਕੀਤੇ ਨੇ, ਦਾਦੀ ਅੰਮੀਏ ਦਾ ਜ਼ਿਕਰ ਕੀਤਾ, ਦਾਦੀ ਮਾਂ ਦਾ ਜ਼ਿਕਰ ਕੀਤਾ, ਜਿੱਥੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆਪਣੇ ਦਾਦਾ ਦਾਦੀ ਤੋਂ ਦੂਰ ਹੋ ਰਹੀ ਹੈ, ਉਹ ਪੀੜ੍ਹੀ ਨੂੰ ਵੀ ਆਪਣੇ ਬਜ਼ੁਰਗਾਂ ਦੇ ਨਾਲ ਜੋੜਨ ਦੀ ਇਹਦੇ ਵਿੱਚ ਜਿਹੜੀ ਗੱਲ ਹੈ ਉਹ ਕਹੀ ਗਈ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।